ਜ਼ੁਕਾਮ ਆ ਤਾਂ ਵੀ ਸਾਡੇ ਕੋਲੇ ਆਓ, ਜੇ ਤੁਹਾਨੂੰ ਸਿਰ ਦਰਦ ਆ ਤਾਂ ਵੀ ਆਓ, ਅਲਸਰ ਆ ਤਾਂ ਵੀ ਆਓ, ਹਾਈ ਬੀਪੀ ਆ ਤਾਂ ਵੀ ਆਓ, ਕਿਡਨੀ ਆ, ਕੱਲ ਆ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ। ਤੁਸੀਂ ਨਰਵਸ ਰਹਿੰਦੇ ਹੋ ਤਾਂ ਵੀ ਬਾਈ ਕੋਲੇ ਆ ਸਕਦੇ ਹੋ।
ਕਸਟਮਰ ਘੱਟ ਆ, ਪੈਸਾ ਘੱਟ ਆਉਂਦਾ, ਉਹਦਾ ਨਹੀਂ ਕੋਈ ਆਪਾਂ ਨੂੰ ਆਪਾਂ ਨੂੰ ਇਹ ਆਪਦੇ ਮਨ ਨੂੰ ਐ ਖੁਸ਼ੀ ਆ ਵੀ ਆਪਾਂ ਚੀਜ਼ ਚੰਗੀ ਵੇਚ ਰਹੇ।
ਹੂੰ ਹੂੰ
ਚੀਜ਼ ਲਿਖੀ ਹੋਈ ਹੈ ਜੀ, ਸਾਹਮਣੇ ਅਗਲੇ ਦੇ ਪਾਵਾਂਗੇ ਤੇ ਬਾਕੀ ਉਹਨੂੰ ਪਤਾ ਵੀ ਲੱਗੂਗਾ ਜੀ ਬਾਅਦ।
ਹਾਂਜੀ। ਹੂੰ
ਜਿਵੇਂ ਜੀ ਲੀਵਰ ਦਾ ਆ ਗਿਆ, ਖੁਦ ਮੈਂ ਅਸੀਂ ਆਪ ਇਸਤੇਮਾਲ ਕਰ ਕਰ ਦੇਖੇ ਨੇ ਚੀਜ਼ਾਂ।
ਹੂੰ ਅੱਛਾ ਜੀ।
ਜਿਵੇਂ ਹੁਣ ਚਿੱਟਾ ਪੇਠਾ ਆ ਗਿਆ, ਅੰਬ ਹਲਦੀ ਆ ਗਈ, ਖੀਰਾ ਆ ਗਿਆ, ਲੀਵਰ ਲਈ ਇਹ ਬਹੁਤ ਚੰਗੇ ਹੈ ਜੀ।
ਹੂੰ ਇਸ
ਨੂੰ ਵੀ ਕਹਿੰਦੇ ਹੁੰਦੇ ਸੀ ਲੋਕ ਵੀ ਸਾਨੂੰ ਕੋਈ ਖਾਣ ਨੂੰ ਵੀ ਚੀਜ਼ ਹੋਵੇ, ਉਹਦੇ ਨਾਲ ਆਪਾਂ ਸਪਰਾਊਟ ਰੱਖ ਤੇ ਰੋਲ ਰੱਖ ਤੇ ਕਣਕ ਦੇ ਆਟੇ ਦੇ ਜੀ, ਉਹ ਚ ਬੋਇਲ ਕਰਕੇ ਸਬਜ਼ੀਆਂ ਪਾਉਣੇ ਆ ਜੀ।
ਹਾਂ। ਓਕੇ,
ਉਹ ਚ ਤੇਲ ਨਹੀਂ ਵਰਤਦੇ, ਨਾ ਤੇਲ ਤੇ ਨਾ ਮੈਦਾ ਜੀ।
ਠੀਕ ਹੈ। ਅੱਜ ਦੀ ਗੱਲਬਾਤ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਅਕਸਰ ਲੋਕ ਕਹਿੰਦੇ ਨੇ ਕਿ ਫਾਸਟ ਫੂਡ ਨਾ ਖਾਓ, ਇਹਦੇ ਨਾਲ ਬਿਮਾਰੀਆਂ ਫੈਲਦੀਆਂ। ਜ਼ਿੰਦਗੀ ਤਾਂ ਬਦਲੂਗੀ ਕਿ ਅੱਜ ਤੁਹਾਨੂੰ ਫਾਸਟ ਫੂਡ ਵੀ ਖਵਾਵਾਂਗੇ ਤੇ ਤੁਹਾਨੂੰ ਬਿਮਾਰੀਆਂ ਵੀ ਨਹੀਂ ਲੱਗਣ ਦੇਣੀਆਂ। ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਵਾਂ ਕਿ ਤੁਸੀਂ ਇਹ ਚੀਜ਼ਾਂ ਖਾ ਕੇ ਜੇ ਤੁਹਾਡੀਆਂ ਨਿਗਾਹ ਦੀ ਪ੍ਰੋਬਲਮ ਆ ਤਾਂ ਤਾਂ ਵੀ ਤੁਸੀਂ ਇੱਥੇ ਆ ਸਕਦੇ ਹੋ, ਤੁਹਾਨੂੰ ਅਲਸਰ ਦੀ ਪ੍ਰੋਬਲਮ ਆ ਤਾਂ ਵੀ ਆ ਸਕਦੇ ਹੋ, ਤੁਹਾਨੂੰ ਕਿਡਨੀ ਦੀ ਪ੍ਰੋਬਲਮ ਆ ਤੁਸੀਂ ਤਾਂ ਵੀ ਆ ਸਕਦੇ ਹੋ। ਇੱਥੋਂ ਤੱਕ ਕਿ ਤੁਹਾਡਾ ਗੋਟੇ ਗਿੱਡੇ ਸਿਰ ਦਰਦ ਵੀ ਦੁਖਦਾ ਨਾ ਤਾਂ ਵੀ ਤੁਸੀਂ ਆ ਸਕਦੇ ਹੋ ਜੇ ਤੁਹਾਨੂੰ ਸਿਰ ਦਰਦ ਵੀ ਹੁੰਦਾਗਾ। ਪੂਰੀ ਡਿਟੇਲ ਵਿੱਚ ਬਾਈ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਆਹ ਦੇਖ ਸਕਦੇ ਹੋ ਕਿ ਸਟਾਲ ਤੇ ਖੜੇ ਆ ਜਿਹਦੇ ਉੱਤੇ ਬਕਾਇਦਾ ਲਿਖਿਆ ਹੈ ਜੇ ਤੁਹਾਨੂੰ ਜ਼ੁਕਾਮ ਆ ਤਾਂ ਵੀ ਸਾਡੇ ਕੋਲੇ ਆਓ, ਜੇ ਤੁਹਾਨੂੰ ਸਿਰ ਦਰਦ ਆ ਤਾਂ ਵੀ ਆਓ, ਅਲਸਰ ਆ ਤਾਂ ਵੀ ਆਓ, ਹਾਈ ਬੀਪੀ ਆ ਤਾਂ ਵੀ ਆਓ, ਕਿਡਨੀ ਆ, ਕੱਲ ਆਹ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ। ਤੁਸੀਂ ਨਰਵਸ ਰਹਿੰਦੇ ਹੋ ਤਾਂ ਵੀ ਬਾਈ ਕੋਲੇ ਆ ਸਕਦੇ ਹੋ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਜੀ?
ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ।
ਹਾਂਜੀ।
ਗੁਰਪ੍ਰੀਤ ਸਿੰਘ, ਮੈਂ ਵੇਖ ਰਿਹਾ ਕਿ ਤੁਸੀਂ ਆਹ ਜਿਹੜਾ ਮੈਨੂ ਬਣਾਇਆ ਹੋਇਆ ਇਹ ਬਿਮਾਰੀਆਂ ਨਾਲ ਕੰਬਾਈਨ ਕਰਕੇ ਬਣਾਇਆ ਹੋਇਆ ਵੀ ਇੱਕ ਤੁਸੀਂ ਤਾਂ ਦਵਾਖਾਨਾ ਖੋਲੀ ਬੈਠੇ ਹੋ, ਇਹ ਕੋਈ ਫਾਸਟ ਫੂਡ ਦੀ ਦੁਕਾਨ ਨਹੀਂ
ਇਹਦੇ ਨਾਲ ਫਾਇਦਾ ਹੁੰਦਾ ਜੀ। ਇਹ ਇਹ ਨੈਚੁਰਲੀ ਚੀਜ਼ਾਂ ਨੇ ਜੀ, ਜਦੋਂ ਇਹਨੂੰ ਆਪਾਂ ਵਰਤਦੇ ਆ ਇਹਨਾਂ ਨਾਲ ਬਹੁਤ ਕਾਫੀ ਲੋਕ ਸੈੱਟ ਹੋ ਜਾਂਦੇ ਨੇ।
ਜੀ। ਹੂੰ ਅੱਛਾ, ਇਹ ਇਹ ਕਿਤੇ ਉਹਦੇ ਵਾਸਤੇ ਤਾਂ ਨਹੀਂ ਲੈ ਲਿਆ ਵੀ ਇਹਦੇ ਨਾਲ ਗਾਹਕ ਵੱਧ ਆਊਗਾ ਤੇ ਆਹ ਚੀਜ਼ਾਂ ਲਿਖ ਦਿਓ?
ਨਹੀਂ ਨਹੀਂ, ਜਿਹੜੀ ਚੀਜ਼ ਲਿਖੀ ਹੋਈ ਹੈ ਜੀ ਸਾਹਮਣੇ ਅਗਲੇ ਦੇ ਪਾਵਾਂਗੇ ਤੇ ਬਾਕੀ ਉਹਨੂੰ ਪਤਾ ਵੀ ਲੱਗੂਗਾ ਜੀ ਬਾਅਦ।
ਹਾਂਜੀ। ਹੂੰ ਅੱਛਾ, ਹਟੂਗਾ।
ਹਾਂਜੀ, ਹਟੂਗਾ ਜੀ।
ਜਿਵੇਂ ਜਿਵੇਂ ਆ ਤੁਸੀਂ ਲਿਖਿਆ ਕਿਡਨੀ ਸਟੋਨ, ਅਸਥਮਾ ਲਿਖਿਆ, ਡਾਇਬਟੀਜ਼ ਲਿਖਿਆ, ਇਹ ਸਾਰੀਆਂ ਬਿਮਾਰੀਆਂ ਤੁਸੀਂ ਉਹ ਲਿਖਤੀਆਂ ਜਿਨ੍ਹਾਂ ਦੇ ਲਈ ਲੋਕ ਗੱਪਾ ਗੱਪ ਦਵਾਈਆਂ ਖਾਂਦੇ ਆ, ਰੋਜ਼ ਡਾਕਟਰਾਂ ਦੇ ਗੇੜੇ ਲਾਉਂਦੇ ਆ।
ਹਾਂਜੀ ਹਾਂਜੀ।
ਤੁਸੀਂ ਆਨੇ ਹੋ ਬਾਈ ਅਸੀਂ ਤੁਹਾਨੂੰ ਖਵਾ ਪਿਆ ਕੇ ਠੀਕ ਕਰ ਦਿਆਂਗੇ।
ਨਹੀਂ, ਸੈੱਟ ਹੁੰਦੇ ਆ। ਜਿਵੇਂ ਜੀ ਲੀਵਰ ਦਾ ਆ ਗਿਆ, ਖੁਦ ਮੈਂ ਅਸੀਂ ਆਪ ਇਸਤੇਮਾਲ ਕਰ ਕਰ ਦੇਖੇ ਨੇ ਚੀਜ਼ਾਂ।
ਹੂੰ ਅੱਛਾ ਜੀ।
ਜਿਵੇਂ ਹੁਣ ਚਿੱਟਾ ਪੇਠਾ ਆ ਗਿਆ, ਅੰਬ ਹਲਦੀ ਆ ਗਈ, ਖੀਰਾ ਆ ਗਿਆ, ਲੀਵਰ ਲਈ ਇਹ ਬਹੁਤ ਚੰਗੇ ਆ ਜੀ।
ਹੂੰ ਇਹ ਸਾਰੀਆਂ ਪੀਣ ਵਾਲੀਆਂ ਚੀਜ਼ਾਂ ਨੇ, ਇਹ ਡਰਿੰਕਿੰਗ।
ਪੀਣ ਵਾਲੀਆਂ ਚੀਜ਼ਾਂ ਨੇ ਜੀ। ਹਾਂਜੀ, ਸਾਰਾ drink ਆ ਜੀ।
ਓਕੇ।
ਤੇ ਇਹਦਾ ਤੁਸੀਂ ਐਂ ਮੰਨ ਕੇ ਚੱਲੋ ਵੀ ਆਪਣੇ ਕੋਲੇ ਕਾਫੀ ਕਸਟਮਰ ਹੈ ਜਿਹੜਿਆਂ ਨੇ ਕਿ ਇਹ ਵਰਤ ਵਰਤ ਦੇਖ ਲਏ ਤੇ ਲੋਟ ਵੀ ਹੋ ਗਏ ਜੀ।
ਹੂੰ ਅੱਛਾ, ਠੀਕ ਹੋ ਜਾਂਦੇ ਆ ਜਿਹੜਾ ਇੱਥੋਂ ਆ ਕੇ ਇੱਕ ਵਾਰੀ ਜੂਸ ਸ਼ੇਕ ਪੀ ਜਾਂਦਾ ਹੈਗਾ।
ਹਾਂਜੀ ਹਾਂਜੀ। ਹਾਂ। ਹਾਂਜੀ।
ਅੱਛਾ, ਇਹਦੇ ਨਾਲ ਨਾਲ ਫਿਰ ਤੁਸੀਂ ਇਹ ਸੋਚਿਆ ਕਿਵੇਂ, ਤੁਹਾਡੇ ਦਿਮਾਗ 'ਚ ਕਿਵੇਂ ਆਇਆ ਕਿ ਯਾਰ ਆਪਾਂ ਅਜਿਹੀ ਸਟਾਲ ਬਣਾਈਏ ਜਿਹਦੇ ਨਾਲ ਲੋਕਾਂ ਦੀਆਂ ਬਿਮਾਰੀਆਂ ਵੀ ਠੀਕ ਹੋਣ ਤੇ ਲੋਕ ਸਵਾਦ ਵੀ ਲੈ ਸਕਣ, ਕਿਉਂਕਿ ਅਕਸਰ ਸਾਡੇ ਪੰਜਾਬੀ ਨਾ ਸਵਾਦ ਦੇ ਮਾਰੇ ਹੋਏ ਆ, ਉਹਨਾਂ ਨੂੰ ਸਵਾਦ ਚਾਹੀਦਾ ਹਰੇਕ ਚੀਜ਼ 'ਚ।
ਹਾਂਜੀ। ਹਾਂ ਜੀ, ਸਵਾਦ।
ਇਹ ਤੁਸੀਂ ਕਿਵੇਂ ਤੁਹਾਡੇ ਦਿਮਾਗ 'ਚ ਆਇਆ?
ਇਹ ਮੇਰੇ ਰਿਸ਼ਤੇਦਾਰ ਬਾਹਰ ਗਏ ਹੋਏ ਸੀਗੇ ਜੀ, ਉਹਨਾਂ ਨੇ ਛੇ ਮਹੀਨੇ ਲਾ ਕੇ ਇਹ ਸਿਖਾਇਆ ਜੀ।
ਜੀ। ਹੂੰ।
ਉਦੋਂ ਬਾਅਦ ਨਾਲ ਫਿਰ ਖਾਣ ਨੂੰ ਵੀ ਕਹਿੰਦੇ ਹੁੰਦੇ ਸੀ ਲੋਕ ਵੀ ਸਾਨੂੰ ਕੋਈ ਖਾਣ ਨੂੰ ਵੀ ਚੀਜ਼ ਹੋਵੇ, ਉਹਦੇ ਨਾਲ ਆਪਾਂ ਸਪਰਾਊਟ ਰੱਖ ਤੇ ਰੋਲ ਰੱਖ ਤੇ ਕਣਕ ਦੇ ਆਟੇ ਦੇ ਜੀ, ਉਹ 'ਚ ਬੋਇਲ ਕਰਕੇ ਸਬਜ਼ੀਆਂ ਪਾਉਣੇ ਆ ਜੀ।
ਹਾਂ। ਓਕੇ।
ਉਹ 'ਚ ਤੇਲ ਨਹੀਂ ਵਰਤਦੇ, ਨਾ ਤੇਲ ਤੇ ਨਾ ਮੈਦਾ ਜੀ।
ਠੀਕ ਹੈ। ਅੱਛਾ, ਮਸਾਲੇ ਤਾਂ ਫਿਰ ਉਹ ਦੂਸਰੇ ਹੀ ਪਾਉਂਦੇ ਹੀ ਹੋਣਗੇ।
ਹਾਂਜੀ। ਮਸਾਲੇ ਆਮ ਨੇਚਰਲੀ ਮਸਾਲੇ ਹੀ ਪਾਉਣੇ ਆ ਜੀ।
ਉਹ ਇਹ ਇਹ ਵੀ ਤਾਂ ਦੁਕਾਨ ਤੋਂ ਹੁੰਦੇ ਹੋਣਗੇ ਕਿਤੋਂ?
ਹਾਂ, ਮਸਾਲੇ ਤਾਂ ਦੁਕਾਨ ਤੋਂ ਆਉਂਦੇ ਨੇ ਜੀ, ਫਿਰ ਉਹ ਤਾਂ ਨੂਣ ਮਿਰਚ ਆਮ ਨੇਚਰਲੀ ਹੁੰਦਾ ਜੀ।
ਠੀਕ ਹੈ। ਕੋਈ ਜਾਣੀ ਕਿ ਜਿਵੇਂ ਆਮ ਕੋਈ ਲਟਰਮ ਪਟਰਮ ਉਹ ਨਹੀਂ ਬਣਾਉਂਦੇ?
ਉਹ ਤਾਂ ਹੁਣ ਨਹੀਂ ਨਹੀਂ, ਉਹ ਚੀਜ਼ ਨਹੀਂ, ਜਮਾਂ ਨੋਰਮਲੀ ਹੈ ਜੀ। ਪਾਣੀ 'ਚ ਹੀ ਬੋਇਲ ਕਰਦੇ ਆ ਸਬਜ਼ੀਆਂ ਜੀ।
ਠੀਕ ਹੈ। ਓਕੇ।
ਹਾਂਜੀ।
ਕਿੰਨ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਆਪਾਂ ਨੂੰ ਦੋ ਸਾਲ ਜੀ ਤਿੰਨ ਚਾਰ ਮਹੀਨੇ ਹੋ ਗਏ ਜੀ।
ਦੋ ਸਾਲ।
ਹਾਂਜੀ।
ਜਦੋਂ ਗੁਰਪ੍ਰੀਤ ਬਾਈ ਤੁਸੀਂ ਸ਼ੁਰੂ ਕੀਤਾ ਕੰਮ, ਤੁਸੀਂ ਦਿਮਾਗ 'ਚ ਇੱਕ ਲਿਆਂਦਾ ਵੀ ਆਈਡੀਆ ਯਾਰ ਆਪਾਂ ਐਂ ਕਰ ਲਈਏ, ਉਧਰ ਫੈਮਿਲੀ ਰਿਸਪੌਂਸ ਕੀ ਸੀ ਤੇ ਦਿਮਾਗ 'ਚ ਐ ਨਹੀਂ ਆਇਆ ਇੱਕ ਜੱਟਾਂ ਦਾ ਮੁੰਡਾ ਯਾਰ ਹੁਣ ਐ ਜੂਸ ਬਣਾ ਕੇ, ਯਾਰ ਆਪਾਂ ਤਾਂ ਖੇਤੀ ਤੋਂ ਬਾਹਰ ਹੀ ਨਹੀਂ ਨਿਕਲੇ ਹੁੰਦੇ, ਔਖਾ ਜਿਹਾ ਲੱਗਦਾ ਕੰਮ, ਬੁਰਾ ਜਿਹਾ ਨਹੀਂ ਲੱਗਿਆ?
ਹਾਂਜੀ। ਹਾਂ ਹਾਂ। ਆਪਣਾ ਨਾ ਪਿੰਡ ਜੀ ਸ਼ਹਿਰ ਤੋਂ ਕਾਫੀ ਦੂਰ ਸੀਗਾ, ਉਹਦਾ ਕਰਕੇ ਆਪਾਂ ਬੱਚੇ ਪੜ੍ਹਾਉਣੇ ਸੀਗੇ, ਆਪਣੇ ਕੋਈ ਟਿਊਸ਼ਨ ਟਾਸ਼ਨ ਦਾ ਉਹਦੀ ਦਿੱਕਤ ਆ ਰਹੀ ਸੀ, ਵਾਹਨ ਥੋੜ੍ਹਾ ਸੀਗਾ, ਉਹਦਾ ਕਰਕੇ ਫਿਰ ਇਹ ਆਪਾਂ ਨੂੰ ਕਰਨਾ ਹੀ ਪਊਗਾ ਜੀ ਇਹ ਤਾਂ।
ਅੱਛਾ। ਹੂੰ। ਜੀ। ਹੂੰ। ਖੇਤੀ ਚੋਂ ਜਾਣੀ ਕਿ ਘਰ ਉਹਨਾਂ ਚੱਲਦਾ ਨਹੀਂ ਸੀ।
ਨਾਲੇ ਤਾਂ ਹੁਣ ਇੱਥੇ, ਹਾਂ ਜੀ, ਨਾਲੇ ਤਾਂ ਹੁਣ ਬੱਚੇ ਪੜ੍ਹ ਜਾਣਗੇ ਜੀ, ਨਾਲੇ ਇਹ ਸੇਵਾ ਜੀ।
ਹੂੰ। ਹੂੰ, ਨਾਲੇ ਪੁੰਨ ਤੇ ਨਾਲੇ ਫਲੀਆਂ।
ਹਾਂਜੀ। ਹਾਂਜੀ ਹਾਂ।
ਠੀਕ ਹੈ। ਅੱਛਾ, ਨਾਲ ਮੈਂ ਆ ਵੀ ਵੇਖ ਰਿਹਾ ਕਿ ਮੈਨੂੰ ਤੇ ਤੁਸੀਂ ਉਹ ਤਾਂ ਦੱਸ ਰਹੇ ਹੋ, ਨਾਲ ਭਾਈ ਆ ਵੀ ਲਾਈ ਬੈਠੇ ਹੋ, ਸੈਲਡ ਆ, ਸਪਰਾਊਟ ਆ, ਮਿਕਸ ਫਰੂਟ। ਅੱਛਾ, ਇਹਦੇ ਚ ਤੁਸੀਂ ਜਿਵੇਂ ਆਹ ਲਿਖਿਆ ਹੋਇਆ ਹੈਗਾ ਵੀ ਆਹ ਬਣਾਉਂਦੇ ਹੋ ਸੈਂਡਵਿਚ ਵਗੈਰਾ, ਸਨੈਕਸ ਬਣਾਉਂਦੇ ਹੋ, ਮੈਗੀ ਨੂਡਲ ਬਣਾਉਂਦੇ ਹੋ। ਹੁਣ ਇਹ ਤਾਂ ਉਹੀ ਬਿਮਾਰੀਆਂ ਦਾ ਘਰ ਆ। ਇਹ ਤਾਂ ਉਹ ਗੱਲ ਹੋ ਗਈ ਵੀ ਇੱਕ ਪਾਸੋਂ ਬਿਮਾਰੀ ਦੇ ਦਿਓ, ਦੂਜੇ ਪਾਸੋਂ ਕਹਿ ਦਿਓ ਬਿਮਾਰੀ ਠੀਕ ਕਰਨ ਵਾਸਤੇ।
ਨਹੀਂ, ਜਿਹੜੇ ਸਪਰਾਊਟ ਆ ਉਹ ਬਿਮਾਰੀ ਨਹੀਂ ਦਿੰਦੇ ਜੀ।
ਨਹੀਂ, ਮੈਗੀ ਵਗੈਰਾ ਤਾਂ ਬਾਈ ਉਹੀ ਆ।
ਮੈਗੀ ਆਪਣਾ ਕਸਟਮਰ ਖਾਂਦਾ ਨਹੀਂ ਕੋਈ, ਇਹ ਹੋਟਲਾਂ 'ਚ ਹੀ ਜਾਂਦੀ ਹੈ ਜੀ ਕਿਸੇ।
ਅੱਛਾ, ਇਹ ਆਮ ਜਿਵੇਂ ਹੋਮ ਡਿਲੀਵਰੀ ਕਰ ਲੈਂਦੇ ਆ।
ਹਾਂਜੀ। ਹਾਂ ਹਾਂ ਜੀ, ਇਹ ਹੋਮ ਡਿਲੀਵਰੀ ਆ। ਜਿਹੜਾ ਕਿ ਮੇਰਾ ਕਸਟਮਰ ਆ ਉਹ ਮੈਗੀ ਨਹੀਂ ਖਾਂਦਾ ਜੀ।
ਅੱਛਾ, ਜੇ ਆ ਕੇ ਤੁਹਾਨੂੰ ਬੰਦਾ ਆ ਕੇ ਇਹ ਕਹਿੰਦਾ ਕਿ ਯਾਰ ਸਾਨੂੰ ਗੁਰਪ੍ਰੀਤ ਬਾਈ ਉਹ ਚੀਜ਼ ਦੇ ਜਿਹੜੀ ਤੂੰ ਸਾਲੀ ਬਾਹਲੀ ਘੈਂਟ ਬਣਾਉਣਾ, ਤਾਂ ਕੀ ਤੁਸੀਂ ਉਹਨੂੰ ਦਿੰਦੇ ਹੋ ਵੀ ਚੁਆਇਸ ਕੀ ਦਿੰਦੇ ਹੋ?
ਹਾਂਜੀ। ਉਹਨੂੰ ਆਪਾਂ ਸਪਰਾਊਟ ਦਿੰਨੇ ਆ ਜੀ, ਰੋਲ ਦਿੰਨੇ ਆ, ਸੱਤੂ ਸ਼ੇਕ ਹੋ ਗਿਆ ਜੀ, ਪ੍ਰੋਟੀਨ, ਉਹ ਚੀਜ਼ ਦੇ।
ਹੂੰ। ਹੂੰ। ਠੀਕ ਹੈ।
ਹਾਂਜੀ।
ਰੋਲ ਦੇ ਵਿੱਚ ਫਿਰ ਕਿਸ ਤਰੀਕੇ ਦਾ ਬਣਾਉਂਦੇ ਹੋ ਰੋਲ ਵੀ?
ਰੋਲ ਕਣਕ ਦੇ ਆਟੇ ਦਾ ਹੁੰਦਾ ਜੀ, ਚੁਕੰਦਰ ਦਾ ਰਸ ਪਾ ਕੇ, ਲਾਲ ਰੰਗ ਦੀ ਰੋਟੀ ਹੁੰਦੀ ਹੈ ਜੀ, ਉਹ 'ਚ ਬੋਇਲ ਕਰਕੇ ਸਬਜ਼ੀਆਂ ਪਾਉਣੇ।
ਓਕੇ। ਹਾਂ। ਅੱਛਾ, ਰੋਲ ਦੂਸਰਾ ਮਾਰਕੀਟ ਵਾਲਾ ਨਹੀਂ ਲਿਆਉਂਦੇ ਜਿਹੜਾ ਮੈਦੇ ਦਾ ਬਣਿਆ ਹੋਇਆ, ਆਪ ਦਾ ਤਿਆਰ ਕਰਦੇ ਹੋ?
ਨਹੀਂ ਨਹੀਂ, ਆਪ ਦਾ ਬਣਾਉਣੇ ਆ ਜੀ, ਆਪ ਦਾ। ਹਾਂ ਜੀ, ਆਪ ਦਾ ਬਣਾਉਣੇ ਆ।
ਕਿਆ ਬਾਤ ਹੈ।
ਹਾਂਜੀ।
ਤੇ ਇਹ ਕੰਮ 'ਚ ਤੁਹਾਨੂੰ ਰਿਸਪੌਂਸ ਕਿਵੇਂ ਮਿਲ ਰਿਹਾ ਹੁਣ?
ਰਿਸਪੌਂਸ ਜਿਹੜੇ ਜੀ ਪੜ੍ਹੇ ਲਿਖੇ ਆ, ਜਿਹਨੂੰ ਨੌਲੇਜ ਆ, ਸਰੀਰ ਸਿਹਤ ਦਾ ਧਿਆਨ ਰੱਖਦੇ ਨਾ, ਉਹ ਤਾਂ ਵਧੀਆ ਆਉਂਦੇ ਆ ਜੀ।
ਹੂੰ ਹੂੰ ਹੂੰ
ਤੇ ਜਿਹੜੇ ਕੋਈ ਆਪਦਾ ਜੀਭ ਦਾ ਸਵਾਦ ਆ, ਉਹ ਨਹੀਂ ਆਉਂਦੇ।
ਉਹਨੂੰ ਫਿਰ ਦੂਜਾ ਕੁਛ ਚਾਹੀਦਾ ਹੁੰਦਾ ਨਾ।
ਹਾਂ ਜੀ, ਉਹਨਾਂ ਨੂੰ।
ਹੂੰ।
ਹਾਂਜੀ।
ਅੱਛਾ, ਇਹਦੇ ਤੋਂ ਇਲਾਵਾ ਤੁਹਾਡੇ ਕੋਲ ਹੋਰ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਕਿਸ ਤਰੀਕੇ ਨਾਲ ਤੁਸੀਂ ਹੁਣ ਜੇ ਤਿਆਰ ਕਰਦੇ ਹੋ?
ਹੁਣ ਆਪਣੇ ਕੋਲੇ ਜੀ ਜਿਵੇਂ ਸੱਤੂ ਸ਼ੇਕ ਆ ਗਿਆ, ਬਨਾਨਾ ਸ਼ੇਕ ਆ ਗਿਆ, ਪਪੀਤਾ ਸ਼ੇਕ ਆ।
ਹੂੰ ਹੂੰ
ਜਿਹੜੇ ਨੇ ਕਿਸੇ ਨੇ ਸਵਾਦ ਲਈ ਪੀਣਾ ਗਾ, ਉਹ ਇਹ ਚੀਜ਼ਾਂ ਵੀ ਪੀ ਜਾਂਦੇ ਨੇ।
ਠੀਕ ਹੈ।
ਨਾਲੇ ਚੰਗੇ ਆ, ਨਾਲੇ ਸਵਾਦ ਆਉਂਦਾ ਜੀ।
ਹਾਂ, ਜੇ ਜਿਵੇਂ ਤੁਸੀਂ ਕਿਡਨੀ ਵਾਸਤੇ ਬਣਾਉਂਦੇ ਹੋ ਜਾਂ ਤੁਸੀਂ ਮਾਈਗ੍ਰੇਨ ਵਾਸਤੇ ਜਾਂ ਉਹਦੇ ਵਾਸਤੇ ਬਣਾਉਂਦੇ ਹੋ, ਨਰਵ ਸਟੇਸ਼ਨ ਵਾਸਤੇ, ਉਹਦੇ ਲਈ ਫਿਰ ਕੀ ਤਿਆਰ ਕਰਦੇ ਹੋ?
ਹਾਂਜੀ। ਸਵਾਦ ਨਹੀਂ ਹੁੰਦੇ ਜੀ ਉਹਦੇ ਵਿੱਚ, ਜਿਵੇਂ ਚੀਜ਼ਾਂ ਪਾਈਆਂ, ਜਿਵੇਂ ਹੁਣ ਜੀ ਜ਼ੁਕਾਮ ਵਾਸਤੇ ਅਦਰਕ ਹੋ ਗਈ, ਲਸਣ ਹੋ ਗਈ, ਇਹ ਚੀਜ਼ਾਂ, ਉਹ ਟੇਸਟ ਨਹੀਂ ਉਹਨਾਂ ਦਾ ਜੀ।
ਹੂੰ ਅੱਛਾ,
ਉਹ ਤਾਂ ਬਸ ਕੱਖਾਂ ਜਿਹੀਆਂ ਮੀਚ ਕੇ ਪੀਣ ਵਾਲੀ ਕੰਮ ਆ ਜੀ।
ਦਵਾਈ ਹੁੰਦੀ ਆ ਉਹ ਤਾਂ ਇੱਕ।
ਹਾਂ, ਦਵਾਈ ਜਿਵੇਂ ਹੁਣ ਚਿੱਟੇ ਪੇਠੇ ਦਾ ਜੂਸ ਆ ਜੀ, ਉਹਦਾ ਵੀ ਟੇਸਟ ਨਹੀਂ ਇੰਨਾ ਜੀ, ਨਾ ਹੀ ਉਹ ਮਿੱਠਾ, ਨਾ ਹੀ ਉਹ ਕੌੜਾ, ਪਕਾ ਪਕਾਇਆ ਜੀ।
ਹੂੰ ਹੂੰ ਓਕੇ,
ਤੇ ਉਹ ਜਿਹੜਾ ਬੰਦਾ ਪੀ ਲੈਂਦਾ, ਉਦੋਂ ਬਾਅਦ ਛੱਡਦਾ ਨਹੀਂ ਉਹਨੂੰ ਜੀ ਫਿਰ।
ਠੀਕ ਹੈ।
ਹਾਂਜੀ
ਇਹ ਇਹ ਜਿਹੜਾ ਆਯੁਰਵੈਦ ਵਾਲਾ ਤੁਸੀਂ ਕੰਬੀਨੇਸ਼ਨ ਬਣਾਤਾ ਇੱਕ ਫਾਸਟ ਫੂਡ ਦੀ ਸਲਾਦ ਦੇ ਨਾਲ, ਇਹ ਆਯੁਰਵੈਦ ਦੀ ਨੌਲੇਜ ਸੀ ਜਾਂ ਇਹਦੀ ਨੌਲੇਜ ਲਈ?
ਹਾਂਜੀ ਹਾਂਜੀ ਹਾਂਜੀ। ਲਈ ਜੀ, ਛੇ ਮਹੀਨੇ ਲਾ ਕੇ ਗਏ ਨੇ ਮੇਰੇ ਰਿਸ਼ਤੇਦਾਰ ਨਾਲ ਜੀ।
ਅੱਛਾ, ਉਹਨਾਂ ਨੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ।
ਹਾਂਜੀ, ਉਹਨਾਂ ਨੂੰ ਨੌਲੇਜ ਸੀਗੀ ਜੀ। ਹਾਂਜੀ, ਉਹ ਫਿਰ ਛੇ ਮਹੀਨੇ ਇੱਥੇ ਸਿਖਿਆ ਕੇ ਸਾਰਾ ਗਏ ਨੇ।
ਠੀਕ ਹੈ।
ਹਾਂਜੀ।
ਘਰਦਿਆਂ ਦਾ ਰਿਸਪੌਂਸ ਕੀ ਸੀ ਜਦੋਂ ਤੁਸੀਂ ਕਿਹਾ ਵੀ ਆਪਾਂ ਇੱਕ ਘਰੇ ਤਾਂ ਹੀ ਹੁੰਦਾ ਵੀ ਆਪਾਂ ਯਾਰ ਰੇਹੜੀ ਲਾਵਾਂਗੇ?
ਨਹੀਂ, ਘਰਦਿਆਂ ਦਾ ਰਿਸਪੌਂਸ ਵਧੀਆ ਜੀ।
ਠੀਕ ਹੈ।
ਹੁਣ ਸਪਰਾਊਟ ਸਪਰੂਟ ਸਾਰੇ ਪਕੜਾਉਂਦੇ ਘਰ ਦੇ ਹੀ ਨੇ ਘਰੇ ਜੀ।
ਅੱਛਾ, ਹੁਣ ਜਾਣੀ ਕਿ ਫੈਮਿਲੀ ਨਾਲ ਪੂਰਾ ਹੱਥ ਵਟਾਉਂਦੀ ਹੈ ਕਿ ਭਾਈ ਤੇਰੇ ਤਿਆਰ ਕਰਨਾ ਦਾ ਸੁਬਾਹ ਨੂੰ ਤੇ ਘਰੋਂ ਬਣਾ ਕੇ ਭੇਜਦੇ ਆ
ਹਾਂਜੀ। ਹਾਂ ਜੀ। ਹਾਂ ਜੀ। ਤਿਆਰ ਕਰ, ਹਾਂ, ਘਰੋਂ ਬਣਾ ਕੇ ਭੇਜਦੇ ਆ, ਕਿਉਂ ਆਪਾਂ ਸਾਢੇ ਛੇ ਇੱਥੇ ਆ ਜਾਂਦੇ ਆ ਭਰਾ।
ਸਵੇਰੇ।
ਹਾਂਜੀ, ਰਾਤ ਦੇ ਨੌ ਸਾਢੇ ਨੌ ਵੀ ਵੱਜ ਜਾਂਦੇ ਨਾ, ਤੇ ਸਾਰਾ ਘਰੇ ਆਪੀ ਤਿਆਰ ਕਰਦੇ ਨੇ।
ਠੀਕ ਹੈ, ਠੀਕ ਹੈ। ਅੱਛਾ, ਹੁਣ ਤੁਸੀਂ ਲੋਕਲ ਹੀ ਰਹਿੰਦੇ ਹੋ ਇੱਥੇ?
ਹਾਂਜੀ, ਹੁਣ ਲੋਕਲ ਰਹਿੰਦੇ ਜੀ।
ਸਵੇਰੇ ਛੇ ਵਜੇ ਉੱਠ ਕੇ ਆਉਣਾ ਐ ਜੇ ਨਹੀਂ ਲੱਗਦਾ ਯਾਰ ਧੁੰਦ ਹੁੰਦੀ ਆ, ਕਿਉਂਕਿ ਜਿਹੜੇ ਆ ਦਿਨ ਆ ਛੇ ਵਜੇ ਤਾਂ ਸੂਰਜ ਵੀ ਨਹੀਂ ਦਿਖਦਾ।
ਹਾਂਜੀ।
ਤੇ
ਨਹੀਂ, ਰੂਟੀਨ ਬਣਿਆ ਹੋਇਆ ਜੀ ਆਪਣਾ, ਆਪਾਂ ਉੱਠਦੇ ਹੀ ਸਾਢੇ ਚਾਰ ਆ ਜੀ।
ਹੂੰ
ਉੱਠ ਕੇ ਗੁਰੂ ਘਰ ਜਾ ਕੇ ਫਿਰ ਬਾਅਦ ਚ ਇੱਧਰ ਆਉਣਾ।
ਇੰਨਾ ਸਵੇਹਾ ਆਉਣ ਦਾ ਕਾਰਨ ਕੀ ਬਣਦਾ, ਕਿਉਂਕਿ ਲੋਕ ਤਾਂ ਮਾਰਕੀਟ 'ਚ ਅੱਠ ਦਸ ਵਜੇ ਨਿਕਲਦੇ ਆ।
ਨਹੀਂ, ਜਿੰਮਾਂ ਵਾਲੇ ਛੇ ਵਜੇ ਆ ਜਾਂਦੇ ਜੀ, ਜਿਹੜੇ ਆਪਣੇ ਪਿੱਛੇ ਜਿੰਮਾਂ ਨੇ ਜੀ।
ਠੀਕ ਹੈ, ਜਿਹੜਾ ਤੁਹਾਡੀ ਹੈਲਦੀ ਡਾਈਟ ਆ ਉਹ ਛੇ ਵਜੇ ਲੈਣ ਆ ਜਾਂਦੇ ਆ।
ਹਾਂ ਜੀ, ਹਾਂ ਜੀ, ਜਿਹੜਾ ਹੈਲਦੀ ਡਾਈਟ ਖਾਊਗਾ ਨਾ ਜੀ, ਉਹ ਆਊਗਾ ਹੀ ਛੇ ਵਜੇ।
ਹੂੰ ਕਿਆ ਬਾਤ ਹੈ।
ਹਾਂ ਜੀ।
ਅੰਦਰੋਂ ਉਹ ਵੀ ਦਿਖਾ ਦਿਓ ਜਿੱਥੇ ਬਾਈ ਤਿਆਰ ਕਰਦੇ ਆ। ਆਜੋ ਬਾਈ, ਸਾਨੂੰ ਪੂਰੀ ਜਾਣਕਾਰੀ ਦਿਓ। ਜਿਵੇਂ ਅੱਖਾਂ ਵਾਸਤੇ ਬਾਈ ਤੁਸੀਂ, ਇਹ ਤਾਂ ਲੋਕ ਕਹਿੰਦੇ ਹੋਣਗੇ ਵੀ ਘਰੇ ਵੀ ਬਣਾ ਲਾਂਗੇ ਯਾਰ ਅਸੀਂ।
ਘਰੇ ਬਣਦੇ ਨਹੀਂ ਨਾ ਭਰਾ ਇਹ।
ਅੱਛਾ, ਕਿਆ ਬਾ ਆ।
ਹਾਂ,
ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਆ ਪੂਰੀਆਂ ਹਰੀਆਂ ਸਬਜ਼ੀਆਂ, ਚੁਕੰਦਰ, ਸੰਤਰਾ, ਕਿੰਨੂ, ਡਰਾਈ ਫਰੂਟ ਵਿਦ ਪੂਰਾ ਟਿਕਾਇਆ ਹੋਇਆ। ਮੈਨੂੰ ਲੱਗਦਾ ਕਸਟਮਰ ਖੜਾ ਨਾ ਬਾਈ ਦਾ, ਤੇ ਉਹਨਾਂ ਨੂੰ ਕਰਾ ਕਰ ਦੋ ਬਾਈ ਕੀ ਤਿਆਰ ਕਰਦੇ ਆ।
ਉਹਨਾਂ ਨੂੰ ਨਾਰਮਲ ਜੂਸ ਹੀ ਤਿਆਰ ਕਰਨਾ ਭਰਾ।
ਅੱਛਾ, ਤੁਹਾਡਾ ਪੱਕਾ ਗਾਹਕ ਆ।
ਹਾਂਜੀ ਹਾਂਜੀ।
ਠੀਕ ਹੈ।
ਆਪਣੇ ਕੋਲੇ ਪੱਕੇ ਗਾਹਕ ਹੀ ਨੇ ਭਰਾ ਸਾਰੇ, ਕਿਉਂਕਿ ਜਿਹੜਾ ਆਊਗਾ ਨਾ।
ਇਹ ਬਾਈ ਕੰਮ ਕੰਮ ਸ਼ੁਰੂ ਕਰਨ ਚ ਕੋਈ ਪਰੇਸ਼ਾਨੀ ਦਿੱਕਤ ਆਈ ਸੀ ਪਹਿਲਾਂ?
ਨਹੀਂ, ਸ਼ੁਰੂ ਸ਼ੁਰੂ ਚ ਤਾਂ ਇਹ ਹੈ ਹੀ ਨਹੀਂ ਇੱਥੇ ਕੰਮ ਭਰਾ, ਕਿਉਂਕਿ ਜਿਹੜੀ ਚੀਜ਼ ਨਾ ਹੋਵੇ ਉਹਦੀ ਦਿੱਕਤ ਆਉਂਦੀ ਆਉਂਦੀ ਹੈ।
ਅੱਛਾ ਜੀ। ਹਾਂ। ਹੂੰ ਵੱਡ ਵੱਡੀ ਸਮੱਸਿਆ ਕਿਹੜੀ ਆਈ ਸੀ?
ਸ਼ੁਰੂ ਸ਼ੁਰੂ ਚ ਤਾਂ ਦੱਸਣਾ ਪੈਂਦਾ ਸੀ ਵੀ। ਵੱਡੀ ਸਮੱਸਿਆ ਤਾਂ ਪਹਿਲਾਂ ਹੀ ਨਹੀਂ ਪਤਾ ਸੀਗਾ ਵੀ ਚੀਜ਼ ਕੀ ਹੈ ਇਹ ਜੀ ਆਮ ਬੰਦਿਆਂ ਨੂੰ, ਹੌਲੀ ਹੌਲੀ ਫੇਰ ਜੀ ਉਹ ਹੋ ਗਿਆ ਜੀ।
ਹੂੰ ਬਿਲਕੁਲ।
ਫਿਰ ਫੇਰ ਫੇਰ ਜਿਵੇਂ ਜਿਵੇਂ ਤੁਸੀਂ ਗਿਆਨ ਵੱਧਦਾ ਗਿਆ, ਜਾਣਕਾਰੀ ਦਿੰਦੇ ਗਏ, ਉਵੇਂ ਉਵੇਂ ਫਿਰ ਗਾਹਕ ਵੀ ਵੱਧਦਾ ਗਿਆ।
ਹਾਂ ਜੀ, ਗਾਹਕ ਵੀ ਵੱਧਦਾ ਗਿਆ ਜੀ।
ਹੁਣ ਤਾਂ ਗਾਹਕ ਆ ਕੇ ਆਰਡਰ ਕਰ ਦਿੰਦਾ, ਇਸ਼ਾਰਾ ਕਰ ਦਿੰਦਾ ਵੀ ਆਹ ਬਣਾ ਦੇ, ਉਹਦਾ ਪਤਾ ਵੀ ਇਹਨੇ ਆਹੀ ਚੀਜ਼ ਲੈ ਕੇ ਜਾਣੀ ਹੈ।
ਹਾਂਜੀ,
ਇੱਥੇ ਇੱਥੇ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਦੋ ਸਾਲ ਤਿੰਨ ਮਹੀਨੇ ਹੋ ਗਏ ਭਰਾ ਇੱਥੇ।
ਦੋ ਸਾਲ ਤਿੰਨ ਮਹੀਨੇ ਹੋ ਗਏ।
ਹਾਂ, ਕੰਮ ਇੰਨਾ ਟਾਈਮ ਹੀ ਹੋ ਗਿਆ ਭਰਾ ਇੱਥੇ ਕਰਦੇ ਨੂੰ।
ਤੇ ਕੰਮ ਕਰਦਿਆਂ ਨੂੰ ਬਾਈ? ਓਕੇ ਓਕੇ, ਇੱਥੋਂ ਹੀ ਸ਼ੁਰੂ ਕੀਤਾ ਸੀ।
ਹਾਂ, ਇੱਥੋਂ ਹੀ ਸ਼ੁਰੂ ਕਰਿਆ ਜੀ ਕੰਮ ਆਪਾਂ।
ਠੀਕ ਹੈ।
ਖੇਤੀ ਆਪਾਂ ਕਰੀ ਆ ਛੇ ਮਹੀਨੇ ਨਾਲ ਜੀ, ਕਣਕ ਬੀਜ ਕੇ ਆਏ ਸੀਗੇ ਤੇ ਉਦੋਂ ਬਾਅਦ ਚ ਖੇਤੀ ਦਾ ਠੇਕੇ ਤੇ ਦੇਤੀ।
ਹੂੰ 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 ਕੋਈ ਮਾਰਕੀਟ ਕਰਨ ਚ ਪਰੇਸ਼ਾਨੀ ਨਹੀਂ ਹੋਈ? ਕਿਉਂਕਿ ਆਮ ਜੱਟਾਂ ਦੇ ਪੁੱਤਾਂ ਨੂੰ ਮਾਰਕੀਟ ਕਰਨੀ ਔਖੀ ਹੋ ਜਾਂਦੀ ਹੈ।
ਨਹੀਂ ਜੀ, ਪਹਿਲਾਂ ਆਪਾਂ ਸਬਜ਼ੀ ਵੇਚਦੇ ਹੁੰਦੇ ਸੀ, ਆਪ ਸਬਜ਼ੀ ਲਾ ਕੇ ਇੱਕ ਕਿੱਲਾ ਵਾਹਣ ਦਾ ਆਪ ਹੀ ਵੇਚਦੇ ਹੁੰਦੇ ਸੀ ਜੀ।
ਹਾਂ, ਓਕੇ, ਠੀਕ ਹੈ।
ਉੱਥੇ ਮਾਰਕੀਟ ਦੀ ਨੌਲੇਜ ਆਈ ਪਈ ਸੀਗੀ ਜੀ।
ਉਹਦਾ ਉਹਦਾ ਵੀ ਜਾਣੀ ਕਿ ਦਾਅ ਪੇਚ ਥੋੜੇ ਬਹੁਤੇ ਤਾਂ ਸਿੱਖ ਲਏ ਸੀ।
ਹਾਂਜੀ
ਠੀਕ ਹੈ। ਅ ਬਾਈ ਨੇ ਗਾਹਕ ਤੋਰਨਾ ਸੀ, ਉਹ ਤੋਰ ਲਿਆ। ਅੱਛਾ ਬਾਈ, ਐਂ ਜੇ ਨਹੀਂ ਲੱਗਦਾ ਜਿਹੜੇ ਫਾਸਟ ਫੂਡ ਵਾਲੇ ਆ ਉਹਨਾਂ ਕੋਲੇ ਤਾਂ ਲੰਮੀ ਲਾਈਨ ਲੱਗੀ ਪਈ ਹੁੰਦੀ ਆ, ਪੰਜ ਸੱਤ ਖੜੇ ਹੁੰਦੇ ਆ।
ਹਾਂਜੀ।
ਤੁਹਾਡਾ ਜਿਹੜਾ ਕੰਮ ਆ ਮਾਰਨਿੰਗ ਜ਼ਿਆਦਾ ਹੁੰਦਾ, ਉਦੋਂ ਬਾਅਦ ਥੋੜਾ ਠੰਡਾ ਮਿੱਠਾ ਹੋ ਜਾਂਦਾ, ਐ ਮਹਿਸੂਸ ਜਿਹਾ ਨਹੀਂ ਹੁੰਦਾ?
ਨਹੀਂ ਭਰਾ, ਆਪਾਂ ਨੂੰ ਐ ਆ ਨਾ, ਆਪਾਂ ਨੇ ਮਨ 'ਚ ਇਹ ਆ ਵੀ ਆਪਾਂ ਚੰਗੀ ਚੀਜ਼ ਦੇ ਰਹੇ ਹਾਂ, ਬੇਸ਼ੱਕ ਕਸਟਮਰ ਘੱਟ ਆ, ਪੈਸਾ ਘੱਟ ਆਉਂਦਾ, ਉਹਦਾ ਨਹੀਂ ਕੋਈ ਆਪਾਂ ਨੂੰ ਆਪਾਂ ਨੂੰ ਇਹ ਆਪਦੇ ਮਨ ਨੂੰ ਐ ਖੁਸ਼ੀ ਆ ਵੀ ਆਪਾਂ ਚੀਜ਼ ਚੰਗੀ ਵੇਚ ਰਹੇ ਹਾਂ।
ਹੂੰ ਹੂੰ ਹੂੰ
ਜਿਹੜਾ ਫਾਸਟ ਫੂਡ ਆ ਉਹਦੇ 'ਚ ਤੁਹਾਨੂੰ ਪਤਾ ਹੀ ਆ, ਤਲੀ ਹੋਈ ਚੀਜ਼ ਆ, ਨੁਕਸਾਨ ਹੀ ਕਰਦੀ ਆ।
ਹਾਂ ਹੂੰ ਹੂੰ
ਕਿਉਂਕਿ ਆਪਣੇ ਕੋਲੇ ਲੀਵਰ ਦੀ ਜੂਸ ਪੀ ਜਾਂਦਾ ਅਗਲਾ, ਗਾਹਾਂ ਖਾ ਲੈਂਦਾ ਬਰਗਰ ਕੁਲਚੇ, ਉਹ ਫਿਰ ਫਿਰ ਲੀਵਰ ਤੇ ਉੱਥੇ ਹੀ ਅਸਰ ਪਾ ਜਾਂਦੇ ਹੈ ਨਾ।
ਫੇਰ ਉੱਥੇ ਜਾਣੀ ਕਿ ਉਹ ਚੀਜ਼ਾਂ ਤੋਂ ਤੁਹਾ- ਇਹਦੇ ਤੋਂ ਤੁਹਾਨੂੰ ਐ ਸੰਤੁਸ਼ਟ ਹੈ ਥੋੜਾ ਪਰ ਚੰਗਾ।
ਹਾਂ ਹਾਂ ਹਾਂ, ਇਹ ਚੀਜ਼ ਹੈ।
ਹਾਂ, ਇੱਕ ਕੁਦਰਤ ਦੇ ਨਾਲ ਮਿਲ ਕੇ ਇੱਕ ਅ, ਜਾਣੀ ਕਿ ਤੁਸੀਂ ਕਹਿ ਰੱਬ ਦਾ ਕੰਮ ਕਰ ਰਹੇ ਹੋ ਨਾਲ।
ਹਾਂ ਹਾਂ, ਆਪਾਂ ਕੁਦਰਤੀ ਨੈਚੁਰਲੀ ਚੀਜ਼ ਹੀ ਆ, ਜਿਵੇਂ ਜਿਵੇਂ ਟੇਸਟ ਆ ਚੀਜ਼ ਦਾ ਉਵੇਂ ਹੀ ਟੇਸਟ ਆ, ਆਪਾਂ ਨਹੀਂ ਬਦਲਣਾ ਉਹਦਾ ਜੀ।
ਹੂੰ ਹੂੰ ਸੰਤੁਸ਼ਟ ਹੋ ਹੁਣ ਤੁਸੀਂ ਇਹਦੇ ਤੋਂ?
ਹਾਂ ਜੀ, ਜਮਾਂ ਸਪਸ਼ਟ ਹੈ ਜੀ।
ਲੋਕਾਂ ਦਾ ਰਿਸਪੌਂਸ ਕਿੰਨਾ ਕੁ ਰਹਿੰਦਾ ਗਾ, ਕਿਵੇਂ ਲੱਗਦਾ, ਕੋਈ ਕਦੇ ਨਿਰਾਸ਼ ਤਾਂ ਨਹੀਂ ਹੋਣਾ ਪਿਆ?
ਵਧੀਆ, ਠੀਕ ਹੈ ਜੀ, ਆਪਣਾ ਆਈ ਚਲਾਈ ਵਧੀਆ। ਨਹੀਂ ਨਹੀਂ ਜੀ, ਨਾਰਾਜ਼ ਨਹੀਂ ਆਪਾਂ ਜਮਾਂ ਹੀ।
ਠੀਕ ਹੈ।
ਹਾਂ, ਫੈਮਿਲੀ 'ਚ ਬੇਟਾ ਬੇਟੀ ਜੀ ਤੇ ਮੈਡਮ ਤੇ ਹਾਂ ਚਾਰ ਮੈਂਬਰ।
ਫੈਮਿਲੀ 'ਚ ਕੌਣ ਕੌਣ ਹੈ? ਹੂੰ ਚਾਰ ਮੈਂਬਰ ਹੋ ਤੁਸੀਂ, ਜਿਹਦੇ ਨਾਲ ਇਹ ਇੱਕ ਜਿਹੜਾ ਟਰੱਕ ਆ ਤੁਹਾਡਾ ਪੂਰਾ ਘਰ ਦਾ ਗੁਜ਼ਾਰਾ ਵਧੀਆ ਚੱਕ ਰਿਹਾ।
ਹਾਂ, ਵਧੀਆ ਚੱਕ ਰਿਹਾ ਜੀ।
ਜਿਵੇਂ ਤੁਸੀਂ ਆਫ ਦਾ ਕੈਮਰਾ ਗੱਲ ਕਰ ਰਹੇ ਸੀ ਕਿ ਇਹ ਬਿਮਾਰੀਆਂ ਜਿਹੜੀਆਂ ਲੱਗਦੀਆਂ ਜਾਂ ਆਮ ਤੌਰ ਤੇ ਨਾ ਘਰੇਲੂ ਆਮ ਆਪਣੇ ਘਰਾਂ ਵਿੱਚ ਔਰਤਾਂ ਨੂੰ ਜ਼ਿਆਦਾ ਹੁੰਦੀਆਂ ਨੇ, ਜਿਵੇਂ ਪੀਰੀਅਡ ਦੀ ਸਮੱਸਿਆ ਹੋ ਗਈ, ਤੁਸੀਂ ਪੇਠੇ ਦੀ ਗੱਲ ਦੱਸ ਰਹੇ ਸੀ, ਉਹ ਪੂਰੀ ਮੈਂ ਕੈਮਰੇ ਤੇ ਵੀ ਦੱਸ ਦਿਓ।
ਹਾਂਜੀ ਹਾਂਜੀ। ਜਿਵੇਂ ਚਿੱਟਾ ਪੇਠਾ ਹੈਗਾ ਭਰਾ, ਲੇਡੀਜ਼ ਕੋਈ ਵੀ ਮੁਸ਼ਕਲ ਹੋਵੇ ਉਹ ਬਹੁਤ ਜ਼ਿਆਦਾ ਅੰਮ੍ਰਿਤ ਹੀ ਹੈ ਇੱਕ ਤਰ੍ਹਾਂ।
ਹੂੰ ਠੀਕ ਹੈ।
ਜਿਵੇਂ ਚਿੱਟਾ ਪੇਠਾ ਹੋ ਗਿਆ, ਉਹਦੇ ਚ ਅੰਬ ਹਲਦੀ ਪੈ ਗਈ, ਕੋਈ ਵੀ ਮੁਸ਼ਕਲ ਹੋਵੇ, ਕਾਫੀ ਲੇਡੀਜ਼ ਲੋਟ ਹੋਈਆਂ ਆਪਾਂ ਤੋਂ।
ਹੂੰ ਠੀਕ ਹੈ।
ਹਾਂ, ਉਹ ਘਰੇ ਵੀ ਬਣਾ ਸਕਦੇ ਆ, ਜਿਵੇਂ ਚਿੱਟਾ ਪੇਠਾ ਹੋ ਗਿਆ, ਖੀਰਾ ਹੋ ਗਿਆ, ਇਹ ਚੀਜ਼ਾਂ ਜੇ ਨਹੀਂ ਘਰੇ ਬਣਦੀਆਂ ਆਪਾਂ ਦੱਸ ਵੀ ਦਿੰਨੇ ਆ ਲੇਡੀਜ਼ਾਂ ਨੂੰ।
ਹੂੰ ਤੁਹਾਡੇ ਕੋਲੇ ਆਉਣ, ਤੁਸੀਂ ਦੱਸ ਦਿਓਗੇ।
ਹਾਂ, ਆਪਾਂ ਦੱਸ ਦਿੰਨੇ ਆ ਜੀ।
ਹੂੰ ਇੱਥੋਂ ਤੱਕ ਕਿ ਇਹ ਤੁਸੀਂ ਜਿਵੇਂ ਕਰ ਰਹੇ ਸੀ ਵੀ ਕੈਂਸਰ ਦੀ ਵੀ ਇਹ ਠੀਕ ਕਰ ਦਿੰਦਾ।
ਪਹਿਲੀ ਸਟੇਜ ਦੇ ਕੈਂਸਰ ਤੱਕ ਇਲਾਜ ਕਰਦਾ ਇਹ ਭਰਾ, ਜੇ ਸਹੀ ਲਗਾਤਾਰ ਪੀਣਾ ਹੋਵੇ, ਕਿਉਂਕਿ ਇਹ ਨੇਚਰਲੀ ਚੀਜ਼ਾਂ ਨੇ, ਹੌਲੀ ਹੌਲੀ ਸੈੱਟ ਕਰਦੀਆਂ ਮੈਨੂੰ।
ਠੀਕ ਹੈ। ਹੂੰ
ਇਹ ਤਾਂ ਹੈ ਨਹੀਂ ਵੀ ਜਿਵੇਂ ਅੱਜ ਆਪਾਂ ਪੀ ਲਿਆ ਅੱਜ ਹੀ ਸੈੱਟ ਹੋ ਜਾਈਏ।
ਹੂੰ
ਇਹ ਕੁਛ ਕੁ ਦਿਨਾਂ 'ਚ, ਪੰਜ ਸੱਤ ਦਿਨਾਂ 'ਚ ਬੰਦੇ ਨੂੰ ਆਪ ਨੂੰ ਪਤਾ ਲੱਗਣ ਲੱਗ ਜਾਂਦਾ, ਅਸਰ ਦੇਖਣ ਲੱਗ ਜਾਂਦਾ।
ਅਸਰ ਦਿਖਣ ਲੱਗ ਜਾਂਦਾ ਹਫ਼ਤੇ ਦੇ ਵਿੱਚ, ਹਫ਼ਤਾ ਲਗਾਤਾਰ ਬਿਨਾਂ ਨਾਗੇ ਇਹ ਚੀਜ਼ਾਂ ਵਰਤੋ।
ਹਾਂ ਜੀ, ਹਫ਼ਤਾ ਲਗਾਤਾਰ ਜੀ। ਹਾਂਜੀ, ਹਫ਼ਤੇ 'ਚ।
ਹੋਰ ਹੋਰ ਕਿਹੜੀਆਂ ਕਿਹੜੀਆਂ ਜਾਣੀ ਕਿ ਆਹ ਬਿਮਾਰੀਆਂ ਤੁਸੀਂ ਨੋਟ ਕਰਤੀਆਂ, ਕੁਝ ਬਿਮਾਰੀਆਂ ਤੁਸੀਂ ਲਿਖੀਆਂ ਵੀ ਨਹੀਂ, ਪਰ ਉਹਨਾਂ ਤੇ ਇਹ ਅਸਰ ਕਰਦੇ ਆ ਜੂਸ।
ਹਾਂਜੀ
ਇਹ ਆਮ ਆਮ ਵੀ ਆਪਣੇ ਘਰਾਂ 'ਚ ਇਹ ਆਮ ਪਿਆ ਹੁੰਦਾ ਸਮਾਨ, ਅੰਬ ਹਲਦੀ ਹੋ ਗਈ, ਚਲੋ ਅੰਬ ਹਲਦੀ ਨਹੀਂ, ਹਲਦੀ ਤਾਂ ਹੁੰਦੀ ਹੁੰਦੀ ਆ, ਆਮ ਫਰੂਟ ਜਿਹੜੇ ਵਰਤਦੇ ਆਪਾਂ ਇਹ ਹੁੰਦੇ ਆ, ਬਹੁਤ ਚੀਜ਼ਾਂ, ਜੀਰਾ ਜਵੈਣ ਆਪਾਂ ਘਰਾਂ 'ਚ ਆਮ ਵਰਤਦੇ ਆ, ਪਰ ਵਰਤਣ ਦਾ ਤਰੀਕਾ ਨਹੀਂ ਪਤਾ।
ਹਾਂਜੀ, ਹਲਦੀ ਤਾਂ ਹੁੰਦੀ ਹੁੰਦੀ ਹੈ ਜੀ। ਹਾਂ ਜੀ, ਹਾਂਜੀ।
ਮੈਂ ਨਾ ਉਹ ਤੇ ਜ਼ਰੂਰ ਦੱਸ ਦਿਓ।
ਜਿਵੇਂ ਆਪਾਂ ਨੂੰ ਜਿਵੇਂ ਤੇਜ਼ਾਬ ਤਜੂਬ ਬਣਦਾ ਭਰਾ, ਚਿੱਟੇ ਪੇਠੇ 'ਚ ਅਜਵਾਇਣ ਪਾ ਕੇ, ਇਹ ਚੀਜ਼ਾਂ ਦਾ ਜੂਸ ਪੀ ਚੱਲੋ, ਤੇਜ਼ਾਬ ਬਣਨੋਂ ਹਟ ਜਾਂਦਾ।
ਹੂੰ
ਮੇਨ ਚੀਜ਼ ਆਪਣੀ ਤੇਜ਼ਾਬ ਹੀ ਹੈ, ਜਦੋਂ ਤੇਜ਼ਾਬ ਬਣਨ ਲੱਗ ਜਾਂਦਾ ਉਹਦੇ ਨਾਲ ਬਿਮਾਰੀਆਂ ਕਾਫੀ ਹੋ ਜਾਂਦੀਆਂ।
ਕਈ ਕਹਿੰਦਾ ਮੇਰੇ ਹਾਜ਼ਮ ਨਹੀਂ ਆਉਂਦਾ ਖਾ ਕੇ,
ਹਾਂ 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 ਜੀ, ਉਹ ਚੀਜ਼ ਆ ਜਾਂਦੀ ਹੈ ਜੀ, ਇਹ ਠੀਕ ਕਰੂਗਾ ਜੀ ਇਹ।
ਉਹ ਇਹ ਠੀਕ ਕਰੂਗਾ। ਹੂੰ ਚਿੱਟਾ ਪੇਠਾ ਉਹੀ ਹੈ ਨਾ ਜਿਹਦੇ ਆਮ ਮਠਿਆਈ ਬਣਦੀ ਆ ਚਿੱਟੇ ਪੇਠੇ ਦੀ?
ਹਾਂਜੀ ਹਾਂ ਜੀ, ਮਠਿਆਈ ਬਣਦੀ ਹੈ ਜਿਹਦੇ ਆਪਾਂ ਕਹਿ ਦਿੰਦੇ ਹਾਂ ਪੇਠਾ ਜੀ।
ਹਾਂ, ਉਹ ਉਹ ਉਹੀ ਪੇਠਾ ਹੁੰਦਾ ਗਾ ਜੀ।
ਹਾਂਜੀ।
ਸ਼ੁਕਰੀਆ ਗੁਰਪ੍ਰੀਤ ਬਾਈ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਸੋ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਾਂਗਾ ਕਿ bathinda ਦਾਦੀ ਪੋਤੀ ਪਾਰਕ ਦੇ ਕੋਲੇ ਇਹ ਵੀਰ ਆਪਣਾ ਇਹ ਜਿਹੜਾ ਸਿਸਟਮ ਆ, ਇਹ ਸਟਾਲ ਲਾਉਂਦਾ ਗਾ, ਜਿੱਥੇ ਕਿਸਾਨ ਮੇਲਾ ਲੱਗਦਾ। ਤੁਸੀਂ ਆ ਕੇ ਜ਼ਰੂਰ ਬਾਈ ਦਾ ਹੌਸਲਾ ਅਫਜ਼ਾਈ ਕਰੋ, ਕਿਉਂਕਿ ਇੱਕ ਵੱਖਰਾ ਕੰਮ ਆ। ਦੂਜੀ ਗੱਲ ਆ ਕਿ ਤੁਸੀਂ ਇਹ ਖਾਓਗੇ ਪੀਓਗੇ, ਤੁਹਾਨੂੰ ਕਿਸੇ ਤਰੀਕੇ ਦੀ ਕੋਈ ਬਿਮਾਰੀ ਨਹੀਂ ਨੇੜੇ ਆਊਗੀ। ਜਿਹੜੀ ਬਿਮਾਰੀ ਆ ਉਹ ਬਾਈ ਦੂਰ ਭਜਾ ਦੇਣਗੇ, ਕਿਉਂਕਿ ਬਾਈ ਕੋਲੇ ਨੁਕਤੇ ਹੀ ਇਦਾਂ ਇਦਾਂ ਦੇ ਆ। ਸੋ ਤੁਹਾਨੂੰ ਸਾਡੀਆਂ ਗੱਲਾਂ ਕਿਵੇਂ ਲੱਗੀਆਂ, ਸਾਡੀ ਵੀਡੀਓ ਕਿਵੇਂ ਲੱਗਦੀ ਹੈ, ਕਮੈਂਟ ਰਾਹੀਂ ਜ਼ਰੂਰ ਜੁੜਨਾ। ਜੁੜੇ ਰਹੋ Safar Television ਨਾਲ। ਧੰਨਵਾਦ।